ਕਰਤੇ ਟੁਕੜਾ ਟੁਕੜਾ ਸਾਰਾ ਪਾਸਪੋਰਟ ਕਰਤਾ, ਪੱਲੇ ਕੁਛ ਨਹੀਂ ਰਹਿ ਗਿਆ। ਪਾਸਪੋਰਟ ਦਾ ਨਾਮ ਨਵਾਂ ਬਣਨਾ, ਮੈਂ ਕੁਛ ਨਹੀਂ ਨਾਲ ਲੈ ਸਕਦਾ। ਆਹ ਮੇਰਾ ਪਾਸਪੋਰਟ ਸੀਗਾ। ਮੈਂ ਦਸਵੇਂ ਮਹੀਨੇ ਜਾਣਾ ਸੀ, ਦੋ ਤਰੀਕ ਨੂੰ ਫਲਾਈਟ ਸੀ ਮੇਰੀ, ਤੇ ਇੱਦਾਂ ਕਰਕੇ ਮੈਂ ਜਾਣਾ, ਅਗਲੇ ਮਹੀਨੇ ਜਾਣਾ ਸੀ, ਤੇ ਪਾਸਪੋਰਟ ਸਾਰਾ ਮੇਰਾ ਪਾੜਤਾ ਮੇਰੀ ਘਰ ਦੀ ਨੇ। ਤੇ ਮੈਂ ਦੇ ਕੇ ਆਇਆ ਦਰਖਾਸਤ ਥਾਣੇ, ਤੇ ਇਹ ਬੇਨਤੀ ਆ ਕਿ ਮੇਰੀ ਕਾਰਵਾਈ ਸ਼ੁਰੂ ਕੀਤੀ ਜਾਵੇ।
ਦੀ ਚੜਾਮ ਗੰਦੀ ਇੱਥੇ ਤਾਂ ਆਪ ਤਾਂ ਮਰੇ ਮਰੇ ਨਾਲ ਦੂਜਿਆਂ ਨੂੰ ਵੀ ਮਾਰ ਤੇ ਵਿਆਹ ਤੇ ਸਿੱਟਾ ਪੀਏ, ਗਾਂਜੇ ਪੀਏ ਤੇ ਕੈਪਸੂਲ ਖਾਈਏ। ਇੱਥੇ ਨਾਲ ਦੂਜਿਆਂ ਨੂੰ ਗਾਲ ਮੈਂ ਤੇਰੇ ਪੁੱਤਰ ਮਰਵਾਉਣਾ ਕਿ ਤੇਰੇ ਸਾਹਮਣੇ ਦੋ ਲੱਖ ਲਾ ਕੇ ਮੈਂ ਕੱਢਿਆ, ਫੇਰ ਉਹੀ ਰੰਡੀ ਨੂੰ ਮੈਂ ਚਾਰ ਲੱਖ ਮੈਂ ਫੜ ਫੜਾ ਕੇ ਲਾਇਆ ਨਾ। ਨਹੀਂ ਤੂੰ ਜੀ ਕਦੇ ਹੁਣੇ ਤੇਰੇ ਮੈਂ ਤੇਰੇ ਘਰ ਸਲਾਹ ਲੈ ਕੇ ਮੈਂ ਟਿਕਟ ਕਰਾਉਣੀ ਸੀ ਨਾ, ਮੈਂ ਕੈਂਸਲ ਕਰਾ ਦਿੰਦੀ। ਮੈਂ ਆਦੀ ਟਿਕਟ ਬੁੱਧਵਾਰ ਦੀ ਕੈਂਸਲ ਕਰਾ ਤੀ। ਮੈਂ ਕਿਹਾ ਨਹੀਂ, ਇਹਨਾਂ ਨੇ ਬਨੇ ਨਾ ਫੇਰ ਮੈਂ ਜਾਵਾਂਗੀ। ਇਹ ਥੋੜਾ ਪੁੱਛਿਆ ਦੱਸਿਆ ਨਹੀਂ ਤੇ ਬਾਹਰ ਵਾਲਾ ਬਣ ਬਣ ਜਾਏਗਾ ਕਿਤੇ।
ਕਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ ਡੇਢ ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਵਦੇ ਮਾਪਿਆਂ ਤੇ, ਕਦੀ ਇੱਥੇ, ਕਦੀ ਮਾਪਿਆਂ ਤੇ, ਕਦੀ ਇੱਥੇ। ਸੱਸ ਮੇਰੀ ਕਿਹੜਾ ਘਰੇ ਰਹਿੰਦੀ ਇਹ ਆ, ਇੱਕ ਦਿਨ ਕਦੀ ਸ਼ਹਿਰ, ਕਦੀ ਕਿੱਥੇ। ਅਸੀਂ ਦੋਵੇਂ ਮਾਵਾਂ ਧੀਆਂ ਘਰੇ। ਹਾਂਜੀ, ਮੈਂ ਪਾੜਿਆ, ਮੈਂ ਝੂਠ ਨਹੀਂ ਬੋਲਦੀ।
ਹੂੰ ਕਿਉਂ ਪਾੜਿਆ? ਐਡੀ ਵੱਡੀ ਪ੍ਰਾਪਰਟੀ ਦਾ ਨੁਕਸਾਨ ਕੀਤਾ ਤਾਂ?
ਇੱਥੇ ਰਹਿੰਦਾ ਸੀਗਾ। ਚੱਲ ਮੇਰਾ ਮਾਮਾ ਨਹੀਂ ਹੈਗਾ, ਪੈਸਾ ਅੰਕਲ ਹੈਗਾ ਏ, ਅੰਕਲ ਪਾਉਂਦਾ ਏ ਪੈਸਾ ਧੇਲਾ, ਮਹੀਨੇ ਬਾਅਦ ਪਾਉਂਦਾ, ਪੰਜਾਹ ਹਜ਼ਾਰ ਪਾਤਾ, ਚਾਲੀ ਪਾਤਾ। ਇਹ ਵੀ ਤਾਂ ਕਮਾਉਂਦਾ ਹੀ ਏ, ਇੱਥੇ ਵੀ ਰਹਿ ਕੇ ਕਮਾਉਂਦਾ ਸੀ, ਤੇ ਕੀ ਹੁਣ ਨਹੀਂ ਕਮਾਇਆ ਜਾਂਦਾ? ਕਮਾ ਸਕਦਾ। ਇੱਥੇ ਚਿੱਟਾ ਕਿਹੜਾ ਹੈ? ਸਾਨੂੰ ਕੋਈ ਵੇਖਦਾ ਨਹੀਂ ਚਿੱਟਾ ਇੱਥੇ ਕਿਹੜਾ ਹੈਗਾ। ਗੱਲ ਕੋਈ ਨਹੀਂ ਹੋਈ, ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ, ਫਿਰ ਮੈਂ ਗੁੱਸੇ 'ਚ ਇਹੀ ਪੜਨ ਮੇਰੇ ਗਲ ਪਿਆ, ਚਪੇੜਾਂ ਮਾਰੀਆਂ ਮੇਰੇ। ਸੋਫੀਆ, ਸੋਫੀਆ।
ਮਨੀਸ਼ਾ ਜੀ।
ਮਨੀਸ਼ਾ, ਕਿੱਥੇ ਰਹਿੰਦੇ?
ਅਸੀਂ ਸੋਢੀ ਨਗਰ ਦੇ ਰਹਿਣ ਵਾਲੇ ਜੀ।
ਤੇ ਕੀ ਗੱਲ ਹੋਈ?
ਮੇਰਾ ਮੁੰਡਾ ਇੱਕ, ਡੈਡੀ ਦਾ ਸਿਰ ਤੇ ਨਹੀਂ ਹੈਗਾ। ਮੈਂ ਕੰਮ ਕਾਰ ਕਰਕੇ ਪਹਿਲਾਂ ਦੋ ਲੱਖ ਲਾ ਕੇ ਦੁਬਈ ਭੇਜਿਆ, ਉੱਥੋਂ ਆਏ ਛੱਬੀ ਤਰੀਕ ਨੂੰ ਜੀ, ਤੇ ਹੁਣ ਇਹਦੀ ਦਸਵੇਂ ਮਹੀਨੇ ਟਿਕਟ ਸੀ। ਮੈਂ ਚਾਰ ਲੱਖ ਭਰਿਆ, ਦੋ ਤਰੀਕ ਦੇ ਲਈ ਜਾਣਾ ਸੀ, ਤੇ ਘਰ ਦੇ ਲੜਦੇ ਨੇ ਤਾਂ ਪਾਸਪੋਰਟ ਸਾਰਾ ਕੁਝ ਪਾੜਤਾ। ਦੱਸੋ, ਮੈਂ ਐਡੀ ਮੁਸ਼ਕਲ ਨਾਲ ਪੈਸੇ ਭਰੇ ਕਰਜ਼ਾ ਚੱਕ ਚੱਕ ਕੇ।
ਦੁਬਈ ਤੋਂ ਆਇਆ ਸੀ?
ਹਾਂਜੀ, ਦੁਬਈ ਤੋਂ ਆਏ, ਦਸ ਦਿਨ ਹੋਏ ਨੇ ਆਏ ਨੂੰ।
ਹੁਣ ਅਗਲਾ ਕਿੱਥੇ ਦਾ ਵੀਜ਼ਾ ਲੱਗਾ?
ਨਿਊਜ਼ੀਲੈਂਡ ਦਾ।
ਅਗਲੇ ਦਾ ਨਿਊਜ਼ੀਲੈਂਡ ਦਾ, ਮੈਨੂੰ ਨਾਂ ਨਹੀਂ ਆਉਂਦਾ। ਹਾਂਜੀ।
ਨਿਊਜ਼ੀਲੈਂਡ ਜਾਣਾ ਸੀ?
ਹਾਂਜੀ।
ਤੇ ਹੁਣ ਕੀ ਹੋ ਗਿਆ?
ਤੇ ਘਰ ਦੀ ਨੇ ਕਰਤਾ ਸਾਰਾ ਕੁਝ, ਹੁਣ ਕੀ ਦੀ ਕਾਰਵਾਈ ਕੀਤੀ ਜਾਵੇ?
ਸਾਰਾ ਪਾੜਿਆ ਪਿਆ।
ਸਾਰਾ ਕੁਝ ਪਾੜਤਾ।
ਕਾਰਵਾਈ ਕੀ, ਮੈਂ ਨਹੀਂ ਜਾਣ ਦੇਣਾ ਇਹਨੂੰ ਬਸ।
ਉਹ ਕਹਿੰਦੀ ਵੀ ਇੱਥੇ ਕਮਾ ਮੈਨੂੰ, ਇੱਥੇ ਮੋਟਾ ਕੰਮ ਕਰ, ਕੀ ਕਰੇ, ਦੋ ਨੰਬਰ ਦਾ ਕਰੇ ਇੱਥੇ ਕੰਮ? ਇੱਥੇ ਨਸ਼ਾ ਨਹੀਂ ਰਾ, ਮੈਂ ਨਹੀਂ ਆਦੇ ਬੱਚੇ ਨੂੰ ਰੱਖਣਾ ਨਸ਼ੇ 'ਚ।
ਨਸ਼ੇ ਕਰਕੇ ਭੇਜਿਆ ਸੀ?
ਹਾਂਜੀ, ਅੱਗੇ ਮੈਂ ਦੋ ਲੱਖ ਲਾ ਕੇ ਭੇਜਿਆ ਕਰਜ਼ਾ ਚੱਕ ਕੇ।
ਕਰਕੇ ਭੇਜਿਆ ਸੀ?
ਨਸ਼ੇ ਕਰਕੇ ਭੇਜਿਆ ਮੈਂ, ਕਿਉਂਕਿ ਇੱਥੇ ਮੈਂ ਨਸ਼ੇ 'ਚ ਰੱਖਾ ਉਹਦੇ ਪੁੱਤਰ ਨੂੰ। ਇੱਥੇ ਨਸ਼ਾ, ਇੱਕੋ ਮੁੰਡਾ ਹੈ, ਡੈਡੀ ਨਹੀਂ ਹੁੰਦਾ ਹੈਗਾ, ਦਸ ਸਾਲ ਹੋ ਗਏ ਪੂਰੇ ਹੋਏ ਨੂੰ। ਮੈਂ ਭੇਜਿਆ ਮਿਹਨਤ ਕਰਕੇ, ਚਾਰ ਲੱਖ ਹੁਣ ਮੈਂ ਲਾਇਆ। ਦਸਵੇਂ ਮਹੀਨੇ ਦੋ ਤਰੀਕ ਨੂੰ ਫਲੈਟ ਸੀ।
ਦੇਖੋ, ਇਹਦੀ ਕਾਰਵਾਈ ਕੀਤੀ ਜਾਵੇ।
ਹੁਣ ਕੀ ਮੰਗਦੇ ਤੁਸੀਂ?
ਕਾਰਵਾਈ ਬਸ ਕਰੋ ਜੋ ਮੇਰੀ ਬਣਦੀ। ਮੇਰਾ ਨਾਮ ਸਾਹਿਲ ਹੈ।
ਸਾਲ ਕਿੱਥੋਂ ਦੇ ਰਹਿਣ ਵਾਲੇ?
ਸੋਢੀ ਨਗਰ ਦਾ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਕੀ, ਬਸ ਮੈਂ ਅਗਲੇ ਮਹੀਨੇ ਜਾਣਾ ਸੀ ਦੋ ਤਰੀਕ ਨੂੰ ਤੇ ਪੈਸੇ ਭਰੇ ਸੀ, ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ।
ਕਿੱਥੇ ਜਾਣਾ?
ਮੈਂ ਜਾਣਾ ਸੀ ਨਿਊਜ਼ੀਲੈਂਡ।
ਪਹਿਲਾਂ ਕਿੱਥੋਂ ਆਏ?
ਪਹਿਲਾਂ ਦੁਬਈ ਤੋਂ ਆਇਆ ਸੀ ਮੈਂ, ਉੱਥੇ ਲਾ ਗਿਆ ਉੱਥੇ ਲਾ ਗਿਆ ਡੇਢ ਸਾਲ।
ਕਿੰਨੀ ਦੇਰ ਰਹਿ ਕੇ ਆਏ? ਡੇਢ ਸਾਲ।
ਹਾਂਜੀ।
ਤੇ ਹੁਣ ਨਿਊਜ਼ੀਲੈਂਡ ਦਾ ਲਵਾਇਆ?
ਹਾਂਜੀ ਹਾਂਜੀ।
ਤੇ ਕੀ ਗੱਲਬਾਤ ਹੈ ਪਾਸ?
ਗੱਲਬਾਤ ਕੀ, ਘਰੇ ਲੜਾਈ, ਇਹਨੇ ਪਾਸਪੋਰਟ ਪਾੜ ਦਿੱਤਾ, ਮੈਂ ਨਹੀਂ ਜਾਣ ਦੇਣਾ। ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਾਈ ਜੋ ਜੋ ਬਣਦੀ ਬਸ ਕਰਨਾ।
ਕਿੰਨੀ ਮੁਸ਼ਕਲ ਬਣਵਾਇਆ
ਬੰਦ ਕਿ ਮਾਂ ਦੀ ਰਹਿਣ ਦੇ ਤੇ ਮਾਂ ਦੀ ਬਸ ਮਾਵਾਂ ਧੀਆਂ।
ਹਾਂਜੀ।
ਪਾਸਪੋਰਟ? ਕਿਵੇਂ ਬਣਵਾਇਆ, ਕਿੰਨੀ ਮੁਸ਼ਕਲ ਆਈ?
ਪਾਸਪੋਰਟ ਬਹੁਤ ਮੁਸ਼ਕਿਲ ਨਾਲ ਬਣਿਆ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਪਾਸਪੋਰਟ ਬਣਿਆ, ਬਹੁਤ ਜ਼ਿਆਦਾ।
ਹਾਂ, ਤੇਰੇ ਰਾਦੇ ਵਸਾਂ ਦੇ ਤੂੰ ਕਿੱਥੇ ਦੇ ਲੈ ਕੇ ਰੱਖਾਂਗੇ।
ਬਸ।
ਹਾਂ, ਹੁਣ ਤੈਨੂੰ
ਆ ਮੁੰਡੇ ਨੂੰ ਲੈ ਕੇ ਆਇਆ ਸੀ ਜੇ, ਮੈਂ ਇਹਦਾ ਮਾਮਾ ਹੈ, ਮੁੰਡੇ ਨੂੰ ਲੈ ਕੇ ਆਇਆ ਸੀ ਮੈਂ ਛੱਬੀ ਤਰੀਕ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ। ਦੁਬਈ ਤੋਂ ਆਇਆ ਸੀ ਡੇਢ ਸਾਲ ਲਾ ਕੇ। ਹੁਣ ਇਹਦੀ ਨਿਊਜ਼ੀਲੈਂਡ ਦੀ ਫਲਾਈਟ ਸੀ ਅਗਲੇ ਮਹੀਨੇ ਦਸਵੇਂ ਮਹੀਨੇ ਦੋ ਤਰੀਕ ਦੀ, ਤੇ ਆ ਪਾਸਪੋਰਟ ਦੇ ਟੋਟੇ ਟੋਟੇ ਤਾਂ ਹੁਣ ਹੋ ਗਏ, ਹੁਣ ਤਾਂ ਫਲਾਈਟ ਤਾਂ ਕਿੱਥੇ ਜਾਊਗਾ ਇਹ, ਇੱਥੇ ਹੀ ਰਹਿਣਾ ਪਊਗਾ। ਤੇ ਜੇ ਮੈਨੂੰ ਸਮਝ ਨਹੀਂ ਆਉਂਦੀ, ਅੱਜ ਕੱਲ ਸਾਰੀਆਂ ਜਿੰਨੀਆਂ ਵੀ ਜਨਾਨੀਆਂ, ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜੇ ਤੇ ਉਹਦੇ 'ਚ ਇਹ ਕੀ ਚੀਜ਼ ਹੈ ਕਿ ਹਾਂ ਵੀ ਆਪਾਂ ਪਾਸਪੋਰਟ ਹੀ ਪਾੜ ਦਈਏ ਚੱਕ ਕੇ? ਜੇ ਬੰਦਾ ਜੇ ਬਾਹਰ ਜਾਊਗਾ, ਕਮਾਊਗਾ, ਫੇਰ ਹੀ ਤਾਂ ਘਰ-ਬਾਰ ਬਣਾਊਗਾ। ਜੇ ਆਪਾਂ ਇੱਥੇ ਰਵਾਂਗੇ, ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਆਪਣੇ, ਇਸ ਤੋਂ ਵੱਧ ਨਸ਼ਾ ਕਿਤੇ ਨਹੀਂ ਹੈ, ਕਤਲ, ਨਸ਼ਾ, ਚੋਰੀਆਂ, ਡਕੈਤੀਆਂ। ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ। ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੁੰਨੇ ਹਾਂ, ਬਾਹਰ ਜਾਂਦੇ ਹਾਂ, ਤੇ ਫਿਰ ਜ- ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ, ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ। ਤੇ ਤੁਸੀਂ ਇਹ ਦੱਸੋ ਜੀ ਕਿ ਆ ਫਿਰ ਬੰਦਾ ਕਰੇ ਨਾ ਕਰੇ, ਕੀ ਕਰੇ ਬੰਦਾ? ਚਿੱਟਾ ਵੇਚੇ, ਚੋਰੀ ਕਰੇ, ਕਤਲ ਕਰੇ? ਇਹ ਕੰਮ ਚਾਹੁੰਦੀਆਂ ਜਨਾਨੀਆਂ ਇਹ ਕਰੇ ਕਿ ਬੁੜੀ ਰੱਖੇ ਕੋਈ ਹੋਰ ਦੁਖੀ ਹੋ ਕੇ ਜਨਾਨੀ ਤੋਂ? ਦੇਖੋ ਜੀ, ਇਹ ਬਣਦੀ ਕਾਰਵਾਈ ਹੈ, ਦਰਖਾਸਤ ਦਿੱਤੀ ਕੱਲਾ ਥਾਣੇ ਦੇ ਵਿੱਚ, ਆ ਬਣਦੀ ਕਾਰਵਾਈ ਹਰ ਹਾਲਤ 'ਚ ਕਰਵਾਵਾਂਗੇ ਜਿਹਦਾ ਪਾਸਪੋਰਟ ਪਾੜਿਆ, ਕਿਉਂਕਿ ਅੱਜ ਜੇ ਪਾਸਪੋਰਟ ਪਾੜਿਆ, ਕੱਲ ਨੂੰ ਹੋਰ ਡਾਕੂਮੈਂਟ ਬਹੁਤ ਸਾਰੇ ਹੈ, ਹੋਰ ਵੀ ਪਾੜ ਸਕਦੇ ਆਪਾਂ। ਤੇ ਜੇ ਆਪਾਂ ਅੱਜ ਪਾਸਪੋਰਟ ਪਾੜਿਆ ਤੇ ਬਣਦੀ ਕਾਰਵਾਈ ਤਾਂ ਪਾਸਪੋਰਟ ਦੇ ਉੱਤੇ ਹੋਣੀ ਚਾਹੀਦੀ ਹੈ।
ਪੈਸੇ ਜਿਹੜੇ ਲੱਗੇ ਦਵਾ ਦੇਗੀ ਚਾਰ ਲੱਖ?
ਤੇ ਜਿਹੜਾ ਚਾਰ ਲੱਖ ਲੱਗਿਆ ਉਹ ਤਾਂ ਮਿੱਟੀ ਹੋ ਗਿਆ, ਕਿਉਂਕਿ ਜਿਹੜੀ ਮੋਹਰ, ਜਿਹੜੀ ਸਟੰਪ ਇੱਕ ਵਾਰੀ ਲੱਗ ਗਈ ਪਾਸਪੋਰਟ ਦੇ ਉੱਤੇ, ਉਹ ਦੁਬਾਰਾ ਨਹੀਂ ਲੱਗ ਸਕਦੀ।
ਉਹ ਕਿੱਥੋਂ ਮਿਲੇਗਾ ਹੁਣ? ਕਰਜ਼ਾ ਚੱਕ ਚੱਕ ਕੇ।
ਕਿੱਥੋਂ ਆਇਆ ਤੇ ਕਿੱਥੇ ਜਾਣਾ?
ਹੁਣ ਇਹਨੇ ਦੁਬਈ ਤੋਂ ਆਇਆ ਸੀ, ਛੱਬੀ ਤਰੀਕ ਨੂੰ ਆਇਆ ਸੀ, ਆਵਲੀ ਛੱਬੀ ਤਰੀਕ ਨੂੰ, ਤੇ ਨਿਊਜ਼ੀਲੈਂਡ ਦਸਵੇਂ ਮਹੀਨੇ ਦੀ ਦੋ ਤਰੀਕ ਨੂੰ ਇਹਨੇ ਜਾਣਾ ਸੀ, ਤੇ ਵੀਜ਼ਾ ਲੱਗਿਆ ਹੋਇਆ ਸੀ, ਤੇ ਚੱਕ ਕੇ ਆਹ ਪਾੜਤਾ ਜੀ ਪਾਸਪੋਰਟ। ਹੁਣ ਜਿਹੜਾ ਇਹਦਾ ਹਰਜਾਨਾ ਉਹ ਕੌਣ ਭਰੂਗਾ? ਇਹਨੇ ਤਾਂ ਲਾਤੇ ਚੱਕ ਚੁੱਕ ਕੇ ਲੋਕਾਂ ਤੋਂ ਮੰਗ ਕੇ ਕਿ ਮੈਂ ਬਾਹਰ ਜਾ ਕੇ, ਇਸ ਆਸ 'ਚ ਕਿ ਮੈਂ ਬਾਹਰ ਜਾ ਕੇ ਲਾ ਦਾਂਗਾ। ਤੇ ਜੇ ਹੁਣ ਉਹ ਬਾਹਰ ਹੀ ਨਾ ਜਾਏਗਾ ਤੇ ਜਿਹੜੇ ਮੰਗਣ ਵਾਲੇ, ਜਿਨ੍ਹਾਂ ਤੋਂ ਮੰਗੇ ਪਏ, ਉਹ ਤਾਂ ਫਿਰ ਇਹਦੇ ਘਰ ਤੋੜ ਦੇਣਗੇ ਜਿਨ੍ਹਾਂ ਦਾ ਇਹਨੇ ਕਰਜ਼ਾ ਦੇਣਾ। ਇਹ ਕੀ ਕਰੂਗਾ ਫਿਰ? ਇਹਦੇ ਤੋਂ ਸੁਸਾਈਡ ਤੋਂ ਇਲਾਵਾ ਤਾਂ ਕੁਝ ਨਹੀਂ ਹੈਗਾ। ਫਿਰ ਜਾਂ ਤਾਂ ਇਹ ਮਰੂਗਾ, ਜਾਂ ਕੁਝ ਖਾਊਗਾ, ਜਾਂ ਫਿਰ ਇਹ ਚੋਰੀਆਂ ਚਕਾਰੀਆਂ ਕਰੂਗਾ, ਜਾਂ ਫਿਰ ਇਹ ਚਿੱਟਾ ਵੇਚੂਗਾ, ਜਿੰਦੇ ਕਰਕੇ ਜਲਦੀ ਪੈਸਾ ਆਏ ਤੇ ਪੈਸਾ ਪੂਰਾ ਕਰਕੇ ਜਿੰਦੇ ਤੋਂ ਫੜਿਆ ਉਹਨੂੰ ਦਿੱਤਾ ਜਾਵੇ।
ਹੁਣ ਕੀ ਮੰਗ?
ਹੁਣ ਮੰਗ ਇਹੀ ਹੈ ਜੀ, ਇਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪਾਸਪੋਰਟ ਜਿਹੜਾ ਹੈਗਾ ਸਰਕਾਰੀ ਪ੍ਰਾਪਰਟੀ ਹੈ ਤੇ ਸਰਕਾਰੀ ਪ੍ਰਾਪਰਟੀ ਨੂੰ ਕੋਈ ਵੀ ਨਹੀਂ ਪਾੜ ਸਕਦਾ। ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਇਹ ਮੋਹਰ ਲੱਗੀ ਨਾ, ਟਾਈਗਰ ਮੋਹਰ, ਇਹ ਸਰਕਾਰੀ ਮੋਹਰ ਹੈ ਜੀ। ਸਰਕਾਰੀ ਮੋਹਰ ਨੂੰ ਜੇ ਕੋਈ ਐਵੇਂ ਕੋਈ ਵੀ ਪਾੜ ਦੇ ਤੇ ਫਿਰ ਕੱਲ ਨੂੰ ਤਾਂ ਕੋਈ ਵੀ ਪਾੜ ਦੂਗਾ ਪਾਸਪੋਰਟ।
ਤੇ ਬੇਨਤੀ ਇਹੀ ਹੈ ਸਰਕਾਰ ਨੂੰ, ਐਸਐਚਓ ਨੂੰ ਵੀ ਇਹੀ ਬੇਨਤੀ, ਕੱਲਾਂ ਵਾਲੇ ਜਿਹਨੂੰ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਉਹਨਾਂ ਫੋਨ ਤੇ, ਸਾਰੀ ਗੱਲਬਾਤ ਵੀ ਕਰ ਗਿਆ, ਮੁੰਸ਼ੀ ਨਾਲ ਵੀ ਗੱਲ ਹੋਈ ਹੈ ਕਿ ਬਣਦੀ ਕਾਰਵਾਈ ਇਹਦੇ ਤੇ ਕੱਲ ਤੱਕ ਹੋ ਜਾਣੀ ਚਾਹੀਦੀ ਹੈ, ਤੇ ਨਹੀਂ ਤਾਂ ਫਿਰ ਅਸੀਂ ਫਿਰ ਆਪਣਾ ਆਪ ਵਿਖਾਵਾਂਗੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.